ਤਿੰਨ ਅਣਪਛਾਤੇ ਬੰਦਿਆਂ ਨੇ ਆ ਕੇ ਬੂਹਾ ਖੜਕਾਇਆ ਤੇ ਅਹ, ਕੀ ਕਿਹਾ ਜੀ ਤੁਹਾਨੂੰ ਉਹਨਾਂ ਨੇ?
ਬੂਹਾ ਨਹੀਂ ਖੜਕਾਇਆ, ਸਾਡੇ ਬੂਹੇ ਖੁੱਲੇ ਹੀ ਹੁੰਦੇ, ਖੁੱਲੇ ਹੀ ਸਿੱਧੇ ਹੀ ਆ ਗਏ।
ਹਾਂਜੀ, ਸਿੱਧਾ ਹੀ ਅੰਦਰ ਆ ਗਏ। ਤੇ ਤੁਹਾਨੂੰ ਆ ਕੇ ਆਂਦੇ ਕੀ ਕਿਹਾ ਉਹਨਾਂ ਨੇ?
ਆਂਦੇ ਕਿਹਾ, ਕਹਿੰਦੇ ਭਾਜੀ ਨੂੰ ਬੁਲਾ ਲਓ ਤੁਹਾਨੂੰ।
ਹੋ ਰਹੇ ਆ ਕੁੱਕੀਢਾਬ ਦੇ ਕੋਲੋਂ, ਬੈਂਕ ਇਨਕਲੇਵ ਦੇ ਕੋਲੋਂ। ਇਹ ਘਰ ਤੁਸੀਂ ਦੇਖ ਰਹੇ ਹੋ। ਇੱਥੇ ਕੁਝ ਸਮਾਂ ਪਹਿਲੇ ਹੀ ਹੁਣੇ ਖਬਰ ਮਿਲੀ ਹੈ ਕਿ ਇੱਕ ਘਰ 'ਚ ਦੋ ਤਿੰਨ ਬੰਦੇ ਆਏ, ਲੁੱਟ ਖੋਹ ਹੋਈ ਹੈ। ਤੁਸੀਂ ਸਾਵਧਾਨੀ ਨਾਲ ਆਪਣੇ ਘਰਾਂ 'ਚ ਰਹੋ, ਘਰਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੋ ਗਿਆ ਵਾ। ਦਰਵਾਜ਼ਾ ਬੰਦ ਕਰਕੇ ਰੱਖੋ ਔਰ ਬਿਨਾਂ ਸ਼ਨਾਖਤ ਤੋਂ ਕਿਸੇ ਨੂੰ ਅੰਦਰ ਨਾ ਦਿਓ। ਆਓ ਇਸ ਦੌਰਾਨ ਘਰ ਵਾਲਿਆਂ ਨੂੰ ਮਿਲਦੇ ਹਾਂ ਤੇ ਪੁੱਛਦੇ ਹਾਂ ਕੀ ਹੋਇਆ ਹੈ। ਵੀ ਤੁਸੀਂ ਰਹਿੰਦੇ ਹੋ ਇੱਥੇ? ਅੰਦਰ ਰਹਿੰਦੇ। ਕੀ ਹੋਇਆ ਕੀ ਜੀ, ਤੁਸੀਂ ਦੱਸੋਗੇ ਮਾੜਾ ਜਿਹਾ ਕੁਝ?
ਇਹੀ ਤੇ ਪਤਾ ਲੈਣ ਹੀ ਆਏ।
ਅੱਛਾ, ਤੁਸੀਂ ਰਹਿਣ ਆਏ।
ਹਾਂਜੀ ਹਾਂਜੀ।
ਆਓ ਦੋਸਤੋ, ਤੁਹਾਨੂੰ ਘਰ ਦੇ ਅੰਦਰ ਲੈ ਕੇ ਚੱਲਦੇ ਹਾਂ। ਇਹ
ਰਿੰਕੂ ਭਾਜੀ ਅੰਦਰ ਹੀ ਹੋਣਗੇ।
ਇਹ ਰਿੰਕੂ ਜੀ ਇੱਥੇ ਰਹਿੰਦੇ ਆ। ਨਮਸਕਾਰ ਜੀ, ਕੀ ਗੱਲ ਹੋ ਗਈ ਜੀ, ਕੀ ਹੋਇਆ?
ਇੱਥੇ ਨਹੀਂ ਗਏ ਆ।
ਬਸ ਇੱਥੇ ਹੀ ਬੈਠੇ ਸੀਗੇ, ਆਏ ਆ ਤਿੰਨ ਜਣੇ। ਇੱਕ ਜਣਾ ਅੰਦਰ ਆਇਆ, ਕਹਿੰਦਾ ਮੈਂ ਮਠਿਆਈ ਦੇਣ ਆਇਆ ਡੱਬਾ ਗਿਆ ਦਾ ਅਵਤਾਰ ਨਗਰ ਤੋਂ, ਭਾਜੀ ਨੂੰ ਬੁਲਾ ਦਿਓ।
ਅੱਛਾ ਜੀ, ਓਕੇ,
ਮੈਂ ਇਕੱਲੀ ਸੀਗੀ ਇੱਥੇ ਬੈਠੀ, ਮੈਂ ਉਹਦੇ ਬੇਟੇ ਨੂੰ ਕਿਹਾ, ਮੈਂ ਕਿਹਾ ਪਾਪਾ ਨੂੰ ਬੁਲਾ ਲੈ, ਉੱਧਰ ਸੀਗਾ।
ਹਾਂਜੀ,
ਉੱਠ ਕੇ ਆਇਆ, ਆਉਂਦੇ ਸਾਰ ਹੀ ਉਹਨਾਂ ਨੇ ਇੱਥੇ ਹੀ ਬਿਠਾ ਲਿਆ। ਇੱਕ ਨੇ ਆਹ ਬੂਹਾ ਭੇੜ ਲਿਆ ਉਹਨਾਂ ਨੇ, ਇੱਕ ਨੇ ਰਿਵਾਲਵਰ ਕੱਢੀ, ਦੋ ਨੇ ਦਾਤ ਕੱਢ ਲਏ।
ਅੱਛਾ ਜੀ। ਤੇ ਤੁਹਾਡਾ ਬੇਟਾ ਵੀ ਘਰ ਹੀ ਸੀ ਉਸ ਵੇਲੇ?
ਬੇਟਾ ਹੀ ਸੀ, ਬੇਟੇ ਨੂੰ ਬੁਲਾਇਆ।
ਤੇ ਕੀ ਨੁਕਸਾਨ ਹੋ ਗਿਆ?
ਚੂੜੀਆਂ, ਵਾਲੀਆਂ, ਮੁੰਦਰੀ, ਕੋਕਾ ਵੀ ਲੈ ਗਏ ਲਾਹ ਕੇ।
ਅੱਛਾ, ਤੁਹਾਡੇ ਨੱਕ 'ਚੋਂ ਕੋਕਾ ਲਵਾਇਆ ਉਹਨਾਂ ਨੇ?
ਲਹਾਇਆ ਨਹੀਂ, ਏਦਾਂ ਖਿੱਚ ਲਿਆ।
ਹਾਂ, ਓਹੋ, ਹਾਂ।
ਲਹਾਇਆ ਕੁਛ ਨਹੀਂ ਮੇਰੇ ਕੋਲ, ਖਿੱਚ ਕੇ ਹੀ ਲਾਹ ਕੇ ਲਗਾਇਆ ਕੰਨਾਂ ਚ ਵਾਲ।
ਅੱਛਾ, ਤੁਸੀਂ ਪਾਇਆ ਹੋਇਆ ਸੀ ਸਾਰਾ ਸਮਾਨ।
ਹਾਂ, ਦੋ ਚੂੜੀਆਂ ਪਾਈਆਂ, ਮੈਂ ਪਾ ਕੇ ਹੀ ਰੱਖਦੀ ਸੀ।
ਤੇ ਬੇਟਾ ਹੈਗਾ ਘਰ, ਬੁਲਾਓਗੇ ਉਹਨਾਂ ਨੂੰ ਜਰਾ?
ਕਿੱਥੇ ਆ ਰਿੰਕੂ ਦਾ?
ਤੇ ਪੁਲਿਸ ਆਈ ਜੀ ਇਸ ਮੌਕੇ ਤੇ? ਪੁਲਿਸ ਵਾਲੇ ਕੀ ਕਹਿੰਦੇ?
ਬਸ ਦੇ ਲਿਖ ਲੁੱਕ ਕੇ ਲੈ ਗਏ ਬਿਆਨ ਬੂਨ ਕਰਕੇ ਸਭ।
ਕੋਈ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਵੀ ਇਹ ਕੁਛ ਹੈ?
ਨਹੀਂ ਸ਼ੱਕ ਕਿਸੇ
ਵਾਸ਼ਰੂਮ ਗਿਆ।
ਵਾਸ਼ਰੂਮ ਗਿਆ।
ਬੈਠ।
ਸੋ ਇਹ ਦੋਸਤੋ, ਤੁਸੀਂ ਦੇਖ ਰਹੇ ਹੋ, ਅਸੀਂ ਇਹ ਬੈਂਕ ਇਨਕਲੇਵ, ਇਹ ਬੈਂਕ ਇਨਕਲੇਵ ਪੈਂਦਾ ਜੀ, ਕੁੱਕੀਢਾਬ ਕੋ ਬੈਂਕ ਇਨਕਲੇਵ ਆਏ ਆ ਤੇ ਪੜੋਸੀ ਵੀ ਇਕੱਠੇ ਹੋਏ ਹੋਏ ਨੇ।
ਹਾਂਜੀ, ਕੁੱਕੀਢਾਬ।
ਉਹ ਇੱਥੇ ਵਾਰਦਾਤ ਹੋਈ ਆ ਜਿੱਥੇ ਤਿੰਨ ਅਣਪਛਾਤੇ ਬੰਦਿਆਂ ਨੇ ਆ ਕੇ ਬੂਹਾ ਖੜਕਾਇਆ ਤੇ ਅਹ, ਕੀ ਕਿਹਾ ਜੀ ਤੁਹਾਨੂੰ ਉਹਨਾਂ ਨੇ?
ਬੂਹਾ ਨਹੀਂ ਖੜਕਾਇਆ, ਸਾਡੇ ਬੂਹੇ ਖੁੱਲੇ ਹੀ ਹੁੰਦੇ, ਖੁੱਲੇ ਹੀ ਸਿੱਧੇ ਹੀ ਆ ਗਏ।
ਹਾਂਜੀ, ਸਿੱਧਾ ਹੀ ਅੰਦਰ ਆ ਗਏ। ਤੇ ਤੁਹਾਨੂੰ ਆ ਕੇ ਆਂਦੇ ਕੀ ਕਿਹਾ ਉਹਨਾਂ ਨੇ?
ਆਂਦੇ ਕਿਹਾ, ਕਹਿੰਦੇ ਭਾਜੀ ਨੂੰ ਬੁਲਾ ਲਓ ਤੁਹਾਨੂੰ। ਇਹ ਪਹਿਲਾਂ ਵੀ ਪੰਦਰਾਂ ਦਿਨ ਆਏ ਸੀ ਡੱਬਾ ਦੇਣ, ਇਹੀ ਮੁੰਡਾ।
ਓਕੇ,
ਡੱਬਾ ਮਠਿਆਈ ਦਾ ਹੱਥ ਚ ਉੱਤੇ ਕਾਰਡ ਰੱਖਿਆ ਹੋਇਆ ਸੀ। ਕਹਿੰਦਾ ਤੁਹਾ- ਮੈਂ ਕਿਹਾ ਤੂੰ ਤਾਂ ਪਹਿਲਾਂ ਵੀ ਆਇਆ ਸੀ। ਕਹਿੰਦਾ ਇਹ ਕਾਰਡ ਦੇਣ ਡੱਬਾ ਤੁਹਾਨੂੰ ਹੀ ਦੇਣ ਆਏ ਸੀ। ਮੈਂ ਕਿਹਾ ਇੰਨੇ ਦਿਨਾਂ ਬਾਅਦ ਆਪਣੇ ਮਨ 'ਚ ਮਤਲਬ ਮੈਨੂੰ ਕਹਿਣ ਦਾ ਮੌਕਾ ਨਹੀਂ ਦਿੱਤਾ ਉਹਨੇ ਕੁਛ ਵੀ।
ਠੀਕ ਹੈ।
ਕਹਿੰਦਾ ਬਈ ਭਾਜੀ ਨੂੰ ਬੁਲਾ ਲਓ। ਮੈਂ ਉਹਦੇ ਬੇਟੇ ਨੂੰ ਕਿਹਾ, ਮੇਰਾ ਪੋਤਰਾ ਸੀ ਮੇਰੇ ਕੋਲ, ਮੈਂ ਕਿਹਾ ਜਾ ਪਾਪਾ ਨੂੰ ਬੁਲਾ ਲਓ। ਜਿੱਦਾਂ ਹੀ ਉਹ ਆਇਆ, ਉਹਨਾਂ ਨੇ ਬੂਹਾ ਭੇੜ ਲਿਆ। ਬੇਟਾ ਮੇਰਾ ਪਿੱਛੇ ਕਮਰੇ 'ਚ ਸੁੱਤਾ ਸੀ, ਵਹੁਟੀ ਤੇ ਬੱਚੇ ਉੱਧਰ ਸੀ। ਉਹਨਾਂ ਨੇ ਬੂਹਾ ਬੰਦ ਕਰ ਲਿਆ, ਉੱਚੀ ਬੋਲੇ ਵੀ ਨਹੀਂ, ਨਾ ਬੋਲਣ ਦਿੱਤਾ।
ਅੱਗੇ ਤੇ ਸਾਰੇ ਟੱਬਰ ਇੱਕੇ ਥਾਂ ਹੀ ਹੁੰਦੇ ਸੀ।
ਹਾਂ, ਨਹੀਂ ਲੱਗਿਆ ਫੋਨ।
ਤੇ ਸੀਸੀਟੀਵੀ ਨਹੀਂ ਤੁਹਾਡੇ ਲੱਗ ਕੈਮਰੇ ਨਹੀਂ ਲੱਗੇ ਹੋਏ? ਕੋਈ ਆਸ ਪੜੋਸ ਕਿਸੇ ਦੇ ਕੈਮਰੇ ਲੱਗੇ ਹੋਣ?
ਨਹੀਂ, ਉਧਰੋਂ ਚੌਂਕ ਚੋਂ ਕੱਢ ਕੇ ਲਗਾਏ ਆ ਫੋਟੋਆਂ ਪੁਲਿਸ ਵਾਲੇ।
ਅੱਛਾ, ਪੁਲਿਸ ਨੇ ਕੱਢੀ ਰਿਕਾਰਡਿੰਗ ਉੱਥੋਂ ਦੀ।
ਸੋ ਦੋਸਤੋ, ਇਹ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਸੀਗੇ। ਦੇਖੋ, ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਆਪਣੇ ਘਰ ਦੇ ਬੂਹੇ ਬੰਦ ਰੱਖੋ ਤੇ ਤਾਂ ਕਿ ਕੋਈ ਤੁਹਾਡਾ ਨੁਕਸਾਨ ਨਾ ਹੋ ਸਕੇ, ਤੇ ਫਿਰ ਦੁਬਾਰਾ ਤੁਹਾਡੇ ਕੋਲ ਲਾਈਵ ਹੋਵਾਂਗੇ, ਪੁਲਿਸ ਦੀ ਨਾਲ ਬਾਈਟ ਤੁਹਾਨੂੰ ਜ਼ਰੂਰ ਦਿਖਾਵਾਂਗੇ। ਧੰਨਵਾਦ।